ਸਤਿ ਸ਼੍ਰੀ ਅਕਾਲ ਦੋਸਤੋ, ਪੁਰਾਣੇ ਬਜ਼ੁਰਗਾਂ ਦੇ ਦੱਸੇ ਹੋਏ ਨੁਸਖੇ ਇੱਕ ਵਾਰ ਤੁਸੀਂ ਜ਼ਰੂਰ ਦੇਖੋ ਜੀ ਅਤੇ ਸੁਣੋ। ਨੰਬਰ 1, ਅਦਰਕ ਅਤੇ ਸ਼ਹਿਦ ਮਿਲਾ ਕੇ ਖਾਣ ਦੇ ਨਾਲ ਖੰਘ ਦੂਰ ਹੁੰਦੀ ਹੈ। ਨੰਬਰ 2, ਗਰਮ ਪਾਣੀ ਨਿੰਬੂ ਅਤੇ ਸ਼ਹਿਦ ਨੂੰ ਮਿਕਸ ਕਰਕੇ ਪੀਣ ਦੇ ਨਾਲ ਮੋਟਾਪਾ ਘਟ ਜਾਂਦਾ ਹੈ। ਨੰਬਰ 3, ਅਜਵਾਇਣ ਨੂੰ ਚਬਾ ਕੇ ਖਾਣ ਦੇ ਨਾਲ ਪੇਟ ਦਰਦ ਨੂੰ ਆਰਾਮ ਮਿਲਦਾ ਹੈ। ਨੰਬਰ 4, ਸਵੇਰ ਟਾਈਮ ਖਾਲੀ ਪੇਟ ਇੱਕ ਲਸਣ ਦੀ ਤੁਰੀ ਖਾਣ ਦੇ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਹੋ ਜਾਂਦਾ ਹੈ। ਨੰਬਰ 5, ਨਾਰਮਲ ਗਰਮ ਤੇਲ ਦੇ ਨਾਲ ਮਾਲਿਸ਼ ਕਰੀਏ ਤਾਂ ਜੋੜਾਂ ਦੇ ਦਰਦ ਦੂਰ ਹੋ ਜਾਂਦੇ ਹਨ। ਨੰਬਰ 6, ਸੌਂਫ ਦਾ ਪਾਣੀ ਪੀਣ ਦੇ ਨਾਲ ਗੈਸ ਦੀ ਪ੍ਰੋਬਲਮ ਦੂਰ ਚਲੀ ਜਾਂਦੀ ਹੈ। ਨੰਬਰ 7, ਨਿੰਮ ਦੇ ਪੱਤਿਆਂ ਦੀ ਜੇਕਰ ਪੇਸਟ ਕਰਦੇ ਹਾਂ ਤਾਂ ਸਾਡੇ ਦੰਦ ਸਾਫ਼ ਹੁੰਦੇ ਹਨ। ਨੰਬਰ 8, ਤੁਲਸੀ ਦੇ ਪੱਤੇ ਚਬਾਉਣ ਦੇ ਨਾਲ ਸਰਦੀ ਜ਼ੁਕਾਮ ਤੋਂ ਛੁਟਕਾਰਾ ਹੁੰਦਾ ਹੈ। ਨੰਬਰ 9, ਭੁੰਨੀ ਹੋਈ ਹਲਦੀ ਗਰਮ ਦੁੱਧ ਵਿੱਚ ਪਾ ਕੇ ਪੀਣ ਦੇ ਨਾਲ ਖੰਘ ਠੀਕ ਹੋ ਜਾਂਦੀ ਹੈ। ਨੰਬਰ 10, ਐਲੋਵੇਰਾ ਜੈਲ ਲਗਾਉਣ ਦੇ ਨਾਲ ਤਵਚਾ ਨਰਮ ਅਤੇ ਸਾਫ਼ ਹੋ ਜਾਂਦੀ ਹੈ। ਨੰਬਰ 11, ਰਾਤ ਨੂੰ ਭਿੱਜੀ ਹੋਈ ਕਿਸ਼ਮਿਸ਼ ਸਵੇਰ ਟਾਈਮ ਖਾਣ ਦੇ ਨਾਲ ਖੂਨ ਸਾਫ਼ ਰਹਿੰਦਾ ਹੈ। ਨੰਬਰ 12, ਕਪੂਰ ਅਤੇ ਨਾਰੀਅਲ ਤੇਲ ਮਿਕਸ ਕਰਕੇ ਲਗਾਉਣ ਦੇ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ 13, ਦਹੀਂ ਵਿੱਚ ਵੇਸਣ ਮਿਲਾ ਕੇ ਲਗਾਉਣ ਦੇ ਨਾਲ ਚਿਹਰੇ ਦਾ ਹੋਰ ਰੰਗ ਗੋਰਾ ਬਣ ਜਾਂਦਾ ਹੈ। ਨੰਬਰ 14, ਬਰਫ਼ ਦੇ ਟੁਕੜੇ ਚਿਹਰੇ ਤੇ ਰਗੜਨ ਦੇ ਨਾਲ ਸੋਜ ਘਟ ਜਾਂਦੀ ਹੈ। ਨੰਬਰ 15, ਗੁੜ ਖਾਣ ਦੇ ਨਾਲ ਖੂਨ ਵੱਧਦਾ ਹੈ ਅਤੇ ਸਰੀਰ ਗਰਮ ਰਹਿੰਦਾ ਹੈ। ਨੰਬਰ 16, ਤੁਲਸੀ ਅਤੇ ਅਦਰਕ ਦੀ ਚਾਹ ਪੀਣ ਦੇ ਨਾਲ ਗਲੇ ਦੀ ਖਾਰਸ਼ ਠੀਕ ਰਹਿੰਦੀ ਹੈ। ਨੰਬਰ 17, ਪੇਟ ਸਾਫ਼ ਨਹੀਂ ਹੁੰਦਾ ਤਾਂ ਰਾਤ ਨੂੰ ਇਸ਼ਕਬੋਲ ਪਾਣੀ ਵਿੱਚ ਭੇਂ ਕੇ ਪੀਓ ਜੀ। ਨੰਬਰ 18, ਧੁੰਨੀ ਵਿੱਚ ਸਰ੍ਹੋਂ ਦਾ ਤੇਲ ਪਾਉਣ ਦੇ ਨਾਲ ਆਪਣੇ ਬੁੱਲ੍ਹ ਕਦੇ ਨਹੀਂ ਫਟਣਗੇ। ਨੰਬਰ 19, ਅੰਜੀਰ ਨੂੰ ਦੁੱਧ ਵਿੱਚ ਉਬਾਲ ਕੇ ਪੀਣ ਦੇ ਨਾਲ, ਖਾਣ ਦੇ ਨਾਲ ਕਬਜ਼ ਦੂਰ ਹੁੰਦੀ ਹੈ। ਨੰਬਰ 20, ਭੋਜਨ ਖਾਣ ਤੋਂ ਬਾਅਦ ਸੌਂਫ ਅਤੇ ਮਿਸ਼ਰੀ ਜੇਕਰ ਖਾਂਦੇ ਹਾਂ ਤਾਂ ਪਾਚਨ ਸ਼ਕਤੀ ਠੀਕ ਰਹਿੰਦੀ ਹੈ। ਨੰਬਰ 21, ਅੱਖਾਂ ਦਰਦ ਹੁੰਦੀਆਂ ਹਨ ਤਾਂ ਠੰਡੇ ਪਾਣੀ ਦੇ ਛਿੱਟੇ ਮਾਰੋ। ਨੰਬਰ 22, ਖੱਟੇ ਡਕਾਰ ਆਉਂਦੇ ਹਨ ਤਾਂ ਇੱਕ ਚੁਟਕੀ ਹਿੰਗ ਗਰਮ ਪਾਣੀ ਵਿੱਚ ਪਾ ਕੇ ਪੀ ਲਓ ਜੀ।
ਨੰਬਰ 23, ਗਰਮੀ ਵਿੱਚ ਵੇਲ ਦਾ ਸਰਬਤ ਪੀਣ ਦੇ ਨਾਲ ਲੋ ਨਹੀਂ ਲੱਗਦੀ। ਨੰਬਰ 24, ਲੌਂਗ ਚਬਾਉਣ ਦੇ ਨਾਲ ਮੂੰਹ ਦੀ ਬਦਬੂ ਦੂਰ ਹੁੰਦੀ ਹੈ। ਨੰਬਰ 25, ਦਾਲਚੀਨੀ ਦਾ ਪਾਣੀ ਪੀਣ ਦੇ ਨਾਲ ਭਾਰ ਘਟ ਜਾਂਦਾ ਹੈ। ਨੰਬਰ 26, ਨੱਕ ਬੰਦ ਹੈ ਤਾਂ ਜਲਦੀ ਭਾਫ ਲਵੋ, ਤੁਰੰਤ ਤੁਹਾਨੂੰ ਰਾਹਤ ਮਿਲ ਜਾਵੇਗੀ। ਨੰਬਰ 27, ਟਮਾਟਰ ਦਾ ਰਸ ਲਾਉਣ ਦੇ ਨਾਲ ਚਿਹਰੇ ਤੇ ਗਲੋ ਆਉਂਦਾ ਹੈ। ਨੰਬਰ 28, ਪਿਆਜ਼ ਕੱਟ ਕੇ ਤਲੀਆਂ ਤੇ ਰਗੜਨ ਦੇ ਨਾਲ ਬੁਖਾਰ ਉਤਰ ਜਾਂਦਾ ਹੈ। ਨੰਬਰ 29, ਸ਼ਹਿਦ ਅਤੇ ਨਿੰਬੂ ਮਿਕਸ ਕਰਕੇ ਬੁੱਲ੍ਹਾਂ ਤੇ ਲਾਉਣ ਦੇ ਨਾਲ ਬੁੱਲ੍ਹ ਗੁਲਾਬੀ ਹੋ ਜਾਂਦੇ ਹਨ। ਨੰਬਰ 30, ਨਾਰੀਅਲ ਤੇਲ ਵਿੱਚ ਕੜ੍ਹੀ ਪੱਤਾ ਮਿਕਸ ਕਰਕੇ ਵਾਲਾਂ ਤੇ ਲਾਉਣ ਦੇ ਨਾਲ ਵਾਲ ਕਾਲੇ ਹੋ ਜਾਂਦੇ ਹਨ। ਨੰਬਰ 31, ਮੁਨੱਕਾ ਦੁੱਧ ਵਿੱਚ ਉਬਾਲ ਕੇ ਖਾਣ ਦੇ ਨਾਲ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 32, ਪੱਕੇ ਪਪੀਤੇ ਦਾ ਪੇਸਟ ਲਗਾਉਣ ਦੇ ਨਾਲ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ 33, ਦਾਲਚੀਨੀ ਪਾਊਡਰ ਅਤੇ ਸ਼ਹਿਦ ਮਿਕਸ ਕਰਕੇ ਲਗਾਉਣ ਦੇ ਨਾਲ ਮੁਹਾਸੇ ਠੀਕ ਹੋ ਜਾਂਦੇ ਹਨ। ਨੰਬਰ 34, ਨਹਾਉਣ ਵਾਲੇ ਪਾਣੀ ਦੇ ਵਿੱਚ ਫਟਕੜੀ ਪਾ ਕੇ ਨਹਾਈਏ ਤਾਂ ਖਾਰਸ਼ ਠੀਕ ਹੋ ਜਾਂਦੀ ਹੈ। ਨੰਬਰ 35, ਪੇਟ ਫੁੱਲਦਾ ਹੈ ਤਾਂ ਅਦਰਕ ਅਤੇ ਨਿੰਬੂ ਦਾ ਰਸ ਜ਼ਰੂਰ ਪੀਓ ਜੀ। ਨੰਬਰ 36, ਸਫੇਦ ਵਾਲਾਂ ਵਿੱਚ ਆਮਲੇ ਅਤੇ ਰੇਠੇ ਦਾ ਤੇਲ ਜ਼ਰੂਰ ਲਗਾਓ ਜੀ। ਨੰਬਰ 37, ਪਸੀਨੇ ਦੀ ਬਦਬੂ ਵਾਸਤੇ ਨਿੰਬੂ ਰਗੜੋ। ਨੰਬਰ 38, ਮੱਛਰ ਦੂਰ ਕਰਨ ਦੇ ਵਾਸਤੇ ਨਿੰਮ ਦੇ ਪੱਤਿਆਂ ਨੂੰ ਸਾੜੋ ਜੀ। ਨੰਬਰ 39, ਪੈਰਾਂ ਦੀਆਂ ਅੱਡੀਆਂ ਜੇਕਰ ਫਟ ਜਾਂਦੀਆਂ ਹਨ, ਵੈਸਲੀਨ ਲਗਾਉਣ ਦੇ ਨਾਲ ਬਹੁਤ ਜਲਦੀ ਠੀਕ ਹੋ ਜਾਂਦੀਆਂ ਹਨ। ਨੰਬਰ 40, ਕੰਨ ਵਿੱਚ ਸਰ੍ਹੋਂ ਦਾ ਤੇਲ ਪਾਉਣ ਦੇ ਨਾਲ ਦਰਦ ਠੀਕ ਹੋ ਜਾਂਦਾ ਹੈ। ਨੰਬਰ 41, ਰਾਤ ਨੂੰ ਤ੍ਰਿਫਲਾ ਚੂਰਨ ਗਰਮ ਪਾਣੀ ਵਿੱਚ ਪਾ ਕੇ ਪੀਣ ਦੇ ਨਾਲ ਪੇਟ ਸਾਫ਼ ਹੁੰਦਾ ਹੈ। ਨੰਬਰ 42, ਅੱਡੀਆਂ ਫਟ ਗਈਆਂ ਹਨ ਤਾਂ ਘਿਓ ਲਾਉਣ ਦੇ ਨਾਲ ਆਰਾਮ ਮਿਲਦਾ ਹੈ। ਨੰਬਰ 43, ਲਸਣ ਦੇ ਤੇਲ ਦੀ ਵਾਲਾਂ ਵਿੱਚ ਮਾਲਿਸ਼ ਕਰਦੇ ਹਾਂ ਤਾਂ ਡੈਂਡਰਫ ਦੂਰ ਰਹਿੰਦਾ ਹੈ। ਨੰਬਰ 44, ਰਾਤ ਨੂੰ ਦੁੱਧ ਵਿੱਚ ਖਸਖਸ ਪਾ ਕੇ ਪੀਣ ਦੇ ਨਾਲ ਨੀਂਦ ਵਧੀਆ ਆਉਂਦੀ ਹੈ। ਨੰਬਰ 45, ਦੁੱਧ ਵਿੱਚ ਹਲਦੀ ਮਿਕਸ ਕਰਕੇ ਪੀਣ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ।
ਨੰਬਰ 46, ਬੱਚਿਆਂ ਦਾ ਪੇਟ ਦਰਦ ਹੁੰਦਾ ਹੈ ਤਾਂ ਹਿੰਗ ਦਾ ਪਾਣੀ ਧੁੰਨੀ ਵਿੱਚ ਲਗਾਓ ਜੀ। ਨੰਬਰ 47, ਸਰਦੀਆਂ ਵਿੱਚ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰੋ, ਸਰੀਰ ਗਰਮ ਰਹੂਗਾ। ਨੰਬਰ 48, ਲੌਂਗ ਅਤੇ ਤੁਲਸੀ ਉਬਾਲ ਕੇ ਗਰਾਰੇ ਕਰਨ ਦੇ ਨਾਲ ਗਲਾ ਸਾਫ਼ ਰਹਿੰਦਾ ਹੈ। ਨੰਬਰ 49, ਫੋੜੇ ਫਿੰਸੀਆਂ ਤੇ ਹਲਦੀ ਦਾ ਲੇਪ ਬੰਨ੍ਹ ਲਓ ਜੀ। ਨੰਬਰ 50, ਜੇਕਰ ਸਰਦੀ ਜ਼ੁਕਾਮ ਹੈ ਤਾਂ ਪਾਣੀ ਵਿੱਚ ਨਮਕ ਗਰਮ ਕਰਕੇ ਉਸ ਦੀ ਭਾਫ਼ ਲਵੋ ਜੀ। ਨੰਬਰ 51, ਧੁੰਨੀ ਵਿੱਚ ਘਿਓ ਪਾਉਣ ਦੇ ਨਾਲ ਪੇਟ ਦੀ ਜਲਨ ਦੂਰ ਹੁੰਦੀ ਹੈ। ਨੰਬਰ 52, ਕੰਨ ਵਿੱਚ ਪਿਆਜ਼ ਦਾ ਰਸ ਪਾਉਣ ਦੇ ਨਾਲ ਦਰਦ ਦੂਰ ਹੁੰਦਾ ਹੈ। ਨੰਬਰ 53, ਪੈਰ ਦਰਦ ਹੋ ਰਿਹਾ ਹੈ ਤਾਂ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰੋ, ਆਰਾਮ ਮਿਲ ਜਾਵੇਗਾ। ਨੰਬਰ 54, ਨਿੰਬੂ ਅਤੇ ਸ਼ਹਿਦ ਦਾ ਰਸ ਮਿਕਸ ਕਰਕੇ ਖਾਣ ਦੇ ਨਾਲ ਗਲਾ ਸਾਫ਼ ਰਹਿੰਦਾ ਹੈ। ਨੰਬਰ 55, ਪੇਟ ਦੀ ਗੈਸ ਹੈ ਤਾਂ ਹਿੰਗ ਦਾ ਪਾਣੀ ਪੀਣ ਦੇ ਨਾਲ ਪੇਟ ਦੀ ਗੈਸ ਦੂਰ ਚਲੀ ਜਾਂਦੀ ਹੈ। ਨੰਬਰ 56, ਖੰਡ ਦੀ ਜਗ੍ਹਾ ਗੁੜ ਖਾਣ ਦੇ ਨਾਲ ਖੂਨ ਦੀ ਕਮੀ ਦੂਰ ਹੁੰਦੀ ਹੈ। ਨੰਬਰ 57, ਦੁੱਧ ਵਿੱਚ ਖਜੂਰ ਪਾ ਕੇ ਪੀਣ ਦੇ ਨਾਲ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 58, ਸਿਰ ਦਰਦ ਹੁੰਦਾ ਹੈ ਤਾਂ ਬਰਫ਼ ਦੀ ਮਸਾਜ ਕਰੋ, ਆਰਾਮ ਮਿਲ ਜਾਂਦਾ ਹੈ। ਨੰਬਰ 59, ਸੱਟ ਲੱਗੀ ਹੈ ਤਾਂ ਹਲਦੀ ਅਤੇ ਪਾਣੀ ਦਾ ਲੇਪ ਬਣਾ ਕੇ ਲਗਾਓ। ਨੰਬਰ 60, ਜ਼ਖਮ ਤੇ ਸ਼ਹਿਦ ਲਾਉਣ ਦੇ ਨਾਲ ਜ਼ਖਮ ਜਲਦੀ ਭਰ ਜਾਂਦਾ ਹੈ। ਨੰਬਰ 61, ਜੋੜਾਂ ਵਿੱਚ ਸੋਜਾਂ ਪੈ ਰਹੀਆਂ ਹਨ ਤਾਂ ਐਲੋਵੇਰਾ ਜੈਲ ਲਗਾਓ ਜੀ। ਨੰਬਰ 62, ਅਗਰ ਤੁਹਾਨੂੰ ਸਾਹ ਚੜ੍ਹਦਾ ਹੈ ਤਾਂ ਤੁਲਸੀ ਅਤੇ ਸ਼ਹਿਦ ਦਾ ਰਸ ਪੀਓ ਜੀ। ਨੰਬਰ 63, ਗਰਮ ਦੁੱਧ ਵਿੱਚ ਇਲਾਚੀ ਪਾ ਕੇ ਪੀਣ ਦੇ ਨਾਲ ਨੀਂਦ ਬਹੁਤ ਵਧੀਆ ਆਉਂਦੀ ਹੈ। ਨੰਬਰ 64, ਦਿਨ ਵਿੱਚ ਇੱਕ ਸੇਬ ਜ਼ਰੂਰ ਖਾਓ, ਸਿਹਤ ਵਾਸਤੇ ਬਹੁਤ ਵਧੀਆ ਹੈ। ਨੰਬਰ 65, ਦਹੀਂ ਖਾਣ ਦੇ ਨਾਲ ਪੇਟ ਦੀ ਗਰਮੀ ਦੂਰ ਹੁੰਦੀ ਹੈ। ਨੰਬਰ 66, ਸਵੇਰੇ ਸਵੇਰ ਖਾਲੀ ਪੇਟ ਪਾਣੀ ਪੀਣ ਦੇ ਨਾਲ ਸਰੀਰ ਸਾਫ਼ ਹੁੰਦਾ ਹੈ। ਨੰਬਰ 67, ਅੱਖਾਂ ਵਿੱਚ ਗੁਲਾਬ ਜਲ ਪਾਉਣ ਦੇ ਨਾਲ ਅੱਖਾਂ ਦੀ ਜਲਣ ਦੂਰ ਰਹਿੰਦੀ ਹੈ। ਨੰਬਰ 68, ਪਸੀਨੇ ਦੀ ਸਮੈਲ ਆਉਂਦੀ ਹੈ ਤਾਂ ਬੇਕਿੰਗ ਸੋਡਾ ਲਗਾਓ ਜੀ। ਨੰਬਰ 69, ਰਾਤ ਨੂੰ ਸਰ੍ਹੋਂ ਦੇ ਤੇਲ ਵਿੱਚ ਲਸਣ ਦੀਆਂ ਤੁਰੀਆਂ ਪਾ ਕੇ ਤੇਲ ਲਾਉਣ ਦੇ ਨਾਲ ਦਰਦਾਂ ਦੂਰ ਹੁੰਦੀਆਂ ਹਨ। ਨੰਬਰ 70, ਅਦਰਕ ਦੀ ਚਾਹ ਪੀਣ ਦੇ ਨਾਲ ਸਰਦੀ ਜ਼ੁਕਾਮ ਵਿੱਚ ਬਹੁਤ ਆਰਾਮ ਮਿਲਦਾ ਹੈ। ਨੰਬਰ 71, ਹਲਦੀ ਅਤੇ ਨਾਰੀਅਲ ਤੇਲ ਮਿਕਸ ਕਰਕੇ ਲਗਾਉਣ ਦੇ ਨਾਲ ਜਲਨ ਠੀਕ ਰਹਿੰਦੀ ਹੈ। ਨੰਬਰ 72, ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਪੀਣ ਦੇ ਨਾਲ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 73, ਇੱਕ ਚੁਟਕੀ ਦਾਲਚੀਨੀ ਪਾਊਡਰ ਸ਼ਹਿਦ ਦੇ ਨਾਲ ਖਾਂਦੇ ਹਾਂ ਤਾਂ ਸਰਦੀ ਦੂਰ ਹੁੰਦੀ ਹੈ। ਨੰਬਰ 74, ਚਿਹਰਾ ਧੋਣ ਤੋਂ ਬਾਅਦ ਗੁਲਾਬ ਜਲ ਲਗਾਓ, ਨਮੀ ਬਣੀ ਰਹਿੰਦੀ ਹੈ। ਨੰਬਰ 75, ਪੈਰਾਂ ਤੇ ਜਲਣ ਹੋ ਰਹੀ ਹੈ ਤਾਂ ਠੰਡੇ ਪਾਣੀ ਵਿੱਚ ਲੂਣ ਮਿਕਸ ਕਰਕੇ ਪੈਰਾਂ ਨੂੰ ਧੋਵੋ। ਨੰਬਰ 76, ਹੱਥ ਪੈਰਾਂ ਤੇ ਸਰ੍ਹੋਂ ਦਾ ਤੇਲ ਲਗਾਉਣ ਦੇ ਨਾਲ ਬਹੁਤ ਆਰਾਮ ਮਿਲੂਗਾ। ਨੰਬਰ 77, ਚਿਹਰੇ ਦੇ ਕਿੱਲਾਂ ਤੇ ਟੂਥਪੇਸਟ ਲਗਾਉਣ ਦੇ ਨਾਲ ਕਿੱਲ ਸੁੱਕ ਜਾਂਦੇ ਹਨ। ਨੰਬਰ 78, ਸਿਰ ਦੀ ਰੁੱਸੀ ਵਿੱਚ ਨਿੰਬੂ ਦਾ ਰਸ ਲਗਾਓ। ਨੰਬਰ 79, ਚਿਹਰੇ ਦੀ ਚਮਕ ਵਾਸਤੇ ਖੀਰੇ ਦਾ ਰਸ ਲਗਾਓ। ਨੰਬਰ 80, ਗਰਮੀ ਵਿੱਚ ਨਾਰੀਅਲ ਪਾਣੀ ਪੀਣ ਦੇ ਨਾਲ ਸਰੀਰ ਠੰਡਾ ਰਹਿੰਦਾ ਹੈ। ਨੰਬਰ 81, ਨਿੰਬੂ ਪਾਣੀ ਪੀਣ ਦੇ ਨਾਲ ਸਰੀਰ ਡੀਟੌਕਸ ਰਹਿੰਦਾ ਹੈ। ਨੰਬਰ 82, ਖਜੂਰ ਦੁੱਧ ਦੇ ਵਿੱਚ ਪਾ ਕੇ ਖਾਂਦੇ ਹਾਂ ਤਾਂ ਸਰੀਰ ਵਿੱਚ ਤਾਕਤ ਆਉਂਦੀ ਹੈ। ਨੰਬਰ 83, ਨੱਕ ਦੀ ਐਲਰਜੀ ਹੈ ਤਾਂ ਭਾਫ਼ ਲੈਣਾ ਫਾਇਦੇਮੰਦ ਹੈ। ਨੰਬਰ 84, ਅੱਖਾਂ ਦੇ ਕਾਲੇ ਘੇਰਿਆਂ ਵਾਸਤੇ ਆਲੂ ਦਾ ਰਸ ਲਗਾਓ ਜੀ। ਨੰਬਰ 85, ਦਾਲਚੀਨੀ ਪਾਣੀ ਵਿੱਚ ਉਬਾਲ ਕੇ ਪੀਣ ਦੇ ਨਾਲ ਸ਼ੂਗਰ ਕੰਟਰੋਲ ਰਹਿੰਦੀ ਹੈ। ਨੰਬਰ 86, ਤਿਲ ਦੇ ਤੇਲ ਦੇ ਨਾਲ ਮਾਲਿਸ਼ ਕਰਨ ਦੇ ਨਾਲ ਹੱਡੀਆਂ ਮਜ਼ਬੂਤ ਰਹਿੰਦੀਆਂ ਹਨ। ਨੰਬਰ 87, ਨਾਰਮਲ ਗਰਮ ਪਾਣੀ ਦੇ ਵਿੱਚ ਨਿੰਬੂ ਮਿਕਸ ਕਰਕੇ ਪੀਂਦੇ ਹਾਂ ਤਾਂ ਵਜ਼ਨ ਘਟ ਜਾਂਦਾ ਹੈ। ਨੰਬਰ 88, ਧਨੀਆ ਪਾਣੀ ਪੀਣ ਦੇ ਨਾਲ ਯੂਰਿਨ ਦੀ ਜਲਣ ਦੂਰ ਹੁੰਦੀ ਹੈ। ਨੰਬਰ 89, ਸਿਰ ਵਿੱਚ ਨਿੰਮ ਦਾ ਤੇਲ ਲਾਉਣ ਦੇ ਨਾਲ ਜੂਆਂ ਮਰ ਜਾਂਦੀਆਂ ਹਨ। ਨੰਬਰ 90, ਹਲਦੀ ਦੁੱਧ ਵਿੱਚ ਮਿਕਸ ਕਰਕੇ ਲਗਾਉਣ ਦੇ ਨਾਲ ਜ਼ਖਮ ਜਲਦੀ ਭਰਦਾ ਹੈ। ਨੰਬਰ 91, ਭੋਜਨ ਖਾਣ ਤੋਂ ਪਹਿਲਾਂ ਅਦਰਕ ਦਾ ਟੁਕੜਾ ਖਾ ਲਓ, ਭੁੱਖ ਵੱਧ ਜਾਵੇਗੀ। ਨੰਬਰ 92, ਬਰਫ਼ ਲਾਉਣ ਦੇ ਨਾਲ ਸੋਜਾਂ ਅਤੇ ਜਲਨ ਘੱਟ ਹੋ ਜਾਂਦੀਆਂ ਹਨ। ਨੰਬਰ 39, ਤੁਲਸੀ ਦੀ ਚਾਹ ਹਰ ਰੋਜ਼ ਪੀਣ ਦੇ ਨਾਲ ਇਮਿਊਨਿਟੀ ਵੱਧ ਜਾਂਦੀ ਹੈ। ਨੰਬਰ 94, ਨਿੰਬੂ ਅਤੇ ਖੰਡ ਮਿਕਸ ਕਰਕੇ ਬੁੱਲ੍ਹਾਂ ਤੇ ਸਕਰੱਬ ਕਰਨ ਦੇ ਨਾਲ ਬੁੱਲ੍ਹ ਸਾਫ਼ ਹੋ ਜਾਂਦੇ ਹਨ।
ਨੰਬਰ 95, ਚਿਹਰਾ ਧੋਣ ਤੋਂ ਬਾਅਦ ਐਲੋਵੇਰਾ ਜੈਲ ਲਗਾਓ, ਨਮੀ ਬਣੀ ਰਹਿੰਦੀ ਹੈ। ਨੰਬਰ 96, ਗਰਮ ਪਾਣੀ ਵਿੱਚ ਲੂਣ ਮਿਕਸ ਕਰਕੇ ਪੈਰ ਪਾਣੀ ਵਿੱਚ ਪਾਉਂਦੇ ਹਾਂ ਤਾਂ ਥਕਾਨ ਦੂਰ ਹੁੰਦੀ ਹੈ। ਨੰਬਰ 97, ਛੋਟੀ ਇਲਾਚੀ ਖਾਣ ਦੇ ਨਾਲ ਮੂੰਹ ਦੀ ਸਮੈਲ ਦੂਰ ਹੁੰਦੀ ਹੈ। ਨੰਬਰ 98, ਪਪੀਤਾ ਖਾਣ ਦੇ ਨਾਲ ਪਾਚਨ ਸ਼ਕਤੀ ਠੀਕ ਰਹਿੰਦੀ ਹੈ। ਨੰਬਰ 99, ਇੱਕ ਚੁਟਕੀ ਹਲਦੀ ਸ਼ਹਿਦ ਦੇ ਵਿੱਚ ਮਿਕਸ ਕਰਕੇ ਖਾਣ ਦੇ ਨਾਲ ਖੰਘ ਦੂਰ ਹੁੰਦੀ ਹੈ। ਨੰਬਰ 100, ਸੜੇ ਹੋਏ ਹਿੱਸੇ ਉੱਪਰ ਆਲੂ ਦਾ ਰਸ ਲਗਾਓ, ਠੰਡਕ ਮਿਲੂਗੀ। ਨੰਬਰ 101, ਗਰਮ ਪਾਣੀ ਵਿੱਚ ਨਿੰਮ ਦੇ ਪੱਤੇ ਪਾ ਕੇ ਨਹਾਉਣ ਦੇ ਨਾਲ ਫੋੜੇ ਫਿੰਸੀਆਂ ਦੂਰ ਹੁੰਦੀਆਂ ਹਨ। ਨੰਬਰ 102, ਸਾਂਚ ਦੇ ਵਿੱਚ ਅਜਵੈਨ ਮਿਕਸ ਕਰਕੇ ਪੀਣ ਦੇ ਨਾਲ ਗੈਸ ਠੀਕ ਹੁੰਦੀ ਹੈ। ਨੰਬਰ 103, ਗਾਜਰ ਦਾ ਰਸ ਪੀਣ ਦੇ ਨਾਲ ਅੱਖਾਂ ਦੀ ਰੌਸ਼ਨੀ ਵੱਧ ਜਾਂਦੀ ਹੈ। ਨੰਬਰ 104, ਸਿਰ ਦਰਦ ਵਿੱਚ ਲੌਂਗ ਦੇ ਲੇਪ ਲਾਉਣ ਦੇ ਨਾਲ ਆਰਾਮ ਮਿਲਦਾ ਹੈ। ਨੰਬਰ 105, ਕੰਨ ਵਿੱਚ ਸਰ੍ਹੋਂ ਦਾ ਤੇਲ ਪਾਉਣ ਦੇ ਨਾਲ ਖਾਰਸ਼ ਠੀਕ ਹੋ ਜਾਂਦੀ ਹੈ। ਨੰਬਰ 106, ਸਰਦੀ ਵਿੱਚ ਅਦਰਕ ਜਾਫਲ ਦਾ ਕਾੜ੍ਹਾ ਬਣਾ ਕੇ ਪੀਓ ਜੀ। ਨੰਬਰ 107, ਜ਼ੁਕਾਮ ਹੈ ਤਾਂ ਤੁਲਸੀ, ਅਦਰਕ, ਸ਼ਹਿਦ ਦਾ ਮਿਸ਼ਰਣ ਕਰੋ ਜੀ। ਨੰਬਰ 108, ਗੋਡਿਆਂ ਵਿੱਚ ਦਰਦ ਹੈ ਤਾਂ ਗਰਮ ਪਾਣੀ ਦੇ ਨਾਲ ਸੇਕ ਦੇਵੋ ਜੀ। ਨੰਬਰ 109, ਧੁੰਨੀ ਵਿੱਚ ਨਿੰਮ ਦਾ ਤੇਲ ਪਾਉਣ ਦੇ ਨਾਲ ਕੀੜੇ ਨਹੀਂ ਹੁੰਦੇ। ਨੰਬਰ 110, ਬੁੱਲ੍ਹ ਸੁੱਜ ਜਾਂਦੇ ਹਨ ਤੇ ਘਿਓ ਲਾਉਣਾ ਬਹੁਤ ਫਾਇਦੇਮੰਦ ਹੈ। ਨੰਬਰ 111, ਅੱਖਾਂ ਦੇ ਘੇਰਿਆਂ ਤੇ ਖੀਰੇ ਦੇ ਟੁਕੜੇ ਰੱਖੋ, ਠੰਡਕ ਮਿਲੇਗੀ। ਨੰਬਰ 112, ਨਿੰਬੂ ਦਾ ਰਸ ਹੱਥਾਂ ਤੇ ਮਲਣ ਦੇ ਨਾਲ ਮਹਿਕ ਆਉਂਦੀ ਹੈ। ਨੰਬਰ 113, ਸਰੀਰ ਤੇ ਜਲਣ ਹੋ ਰਹੀ ਹੈ ਤਾਂ ਐਲੋਵੇਰਾ ਲਾਉਣ ਦੇ ਨਾਲ ਠੰਡਕ ਮਿਲਦੀ ਹੈ। ਨੰਬਰ 114, ਛਾਲੇ ਹਨ ਤਾਂ ਸ਼ਹਿਦ ਲਗਾਉਣ ਦੇ ਨਾਲ ਆਰਾਮ ਮਿਲਦਾ ਹੈ। ਨੰਬਰ 115, ਤੁਲਸੀ ਅਤੇ ਲੌਂਗ ਉਬਾਲ ਕੇ ਗਰਾਰੇ ਕਰੋ। ਨੰਬਰ 116, ਅੰਜੀਰ ਖਾਣ ਦੇ ਨਾਲ ਖੂਨ ਵੱਧ ਜਾਂਦਾ ਹੈ।
ਨੰਬਰ 117, ਪੇਟ ਦੀ ਜਲਣ ਵਿੱਚ ਠੰਡਾ ਦੁੱਧ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ 118, ਗਰਮੀ ਵਿੱਚ ਆਮ ਪਣਾ ਪੀਣ ਦੇ ਨਾਲ ਲੂ ਨਹੀਂ ਲੱਗਦੀ। ਨੰਬਰ 119, ਨਿੰਮ ਦੀ ਦਾਤਣ ਕਰਨ ਦੇ ਨਾਲ ਦੰਦ ਮਜ਼ਬੂਤ ਰਹਿੰਦੇ ਹਨ। ਨੰਬਰ 120, ਮੱਛਰ ਦੂਰ ਕਰਨ ਦੇ ਵਾਸਤੇ ਲਸਣ ਦਾ ਰਸ ਆਪਣੇ ਘਰ ਵਿੱਚ ਰੱਖੋ ਜੀ। ਨੰਬਰ 121, ਭੋਜਨ ਖਾਣ ਤੋਂ ਬਾਅਦ ਗੁੜ ਖਾਂਦੇ ਹਾਂ ਤਾਂ ਪਾਚਨ ਸ਼ਕਤੀ ਮਜ਼ਬੂਤ ਬਣਦੀ ਹੈ। ਨੰਬਰ 122, ਪੇਟ ਵਿੱਚ ਦਰਦ ਹੈ ਤਾਂ ਗਰਮ ਪਾਣੀ ਵਿੱਚ ਹਿੰਗ ਪਾ ਕੇ ਪੀਓ ਜੀ। ਨੰਬਰ 123, ਹਿਚਕੀਆਂ ਵਾਰ-ਵਾਰ ਆਉਂਦੀਆਂ ਹਨ ਤਾਂ ਖੰਡ ਚੱਟਣੀ ਚਾਹੀਦੀ ਹੈ। ਨੰਬਰ 124, ਦੁੱਧ ਵਿੱਚ ਛੁਹਾਰੇ ਬਾਲ ਕੇ ਪੀਣ ਦੇ ਨਾਲ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 125, ਪੈਰ ਨੂੰ ਮੋਚ ਆ ਜਾਂਦੀ ਹੈ ਤਾਂ ਬਰਫ਼ ਦੀ ਮਸਾਜ ਕਰੋ। ਨੰਬਰ 126, ਗਲੇ ਵਿੱਚ ਖਰਾਸ਼ ਹੁੰਦੀ ਹੈ ਤਾਂ ਗਰਮ ਪਾਣੀ ਵਿੱਚ ਲੂਣ ਪਾ ਕੇ ਗਰਾਰੇ ਕਰੋ ਜੀ। ਨੰਬਰ 126, ਅਗਰ ਜਲਨ ਹੋ ਰਹੀ ਹੈ ਤਾਂ ਆਲੂ ਦੇ ਟੁਕੜੇ ਜ਼ਰੂਰ ਲਗਾਓ ਜੀ। ਨੰਬਰ 128, ਵਾਲਾਂ ਵਿੱਚ ਆਮਲੇ ਦਾ ਪਾਊਡਰ ਮਿਲਾਓ, ਮਜ਼ਬੂਤੀ ਆਵੇਗੀ। ਨੰਬਰ 129, ਦਹੀਂ ਅਤੇ ਨਿੰਬੂ ਮਿਲਾ ਕੇ ਵਾਲਾਂ ਤੇ ਲਾਉਣ ਦੇ ਨਾਲ ਡੈਂਡਰਫ ਦੂਰ ਚਲਾ ਜਾਂਦਾ ਹੈ। ਨੰਬਰ 130, ਜ਼ਿਆਦਾ ਪਸੀਨਾ ਆਉਂਦਾ ਹੈ ਤਾਂ ਫਟਕੜੀ ਜ਼ਰੂਰ ਰਗੜੋ ਜੀ। ਨੰਬਰ 131, ਨਿੰਬੂ ਅਤੇ ਸ਼ਹਿਦ ਮਿਲਾ ਕੇ ਪੀਣ ਦੇ ਨਾਲ ਗਲਾ ਸਾਫ਼ ਹੁੰਦਾ ਹੈ। ਨੰਬਰ 132, ਚਿਹਰਾ ਧੋਣ ਤੋਂ ਬਾਅਦ ਠੰਡਾ ਪਾਣੀ ਛਿੜਕਣ ਦੇ ਨਾਲ ਤਾਜ਼ਗੀ ਰਹਿੰਦੀ ਹੈ। ਨੰਬਰ 133, ਖਰਬੂਜਾ ਖਾਣ ਦੇ ਨਾਲ ਪਿਸ਼ਾਬ ਸਾਫ਼ ਆਉਂਦਾ ਹੈ। ਨੰਬਰ 134, ਬੇਲ ਦਾ ਸਰਬਤ ਪੇਟ ਨੂੰ ਠੰਡਕ ਦਿੰਦਾ ਹੈ। ਨੰਬਰ 135, ਗਰਮੀ ਵਿੱਚ ਛਾਂਛ ਪੀਣ ਦੇ ਨਾਲ ਸਰੀਰ ਠੰਡਾ ਰਹਿੰਦਾ ਹੈ। ਨੰਬਰ 136, ਤੁਲਸੀ ਦਾ ਰਸ ਕੰਨ ਵਿੱਚ ਪਾਉਣ ਦੇ ਨਾਲ ਦਰਦ ਦੂਰ ਚਲਾ ਜਾਂਦਾ ਹੈ। ਨੰਬਰ 137, ਬਰਫ਼ ਵਾਲੇ ਪਾਣੀ ਵਿੱਚ ਪੈਰ ਡੋਬਦੇ ਹਾਂ ਤਾਂ ਥਕਾਨ ਦੂਰ ਹੋ ਜਾਂਦੀ ਹੈ। ਨੰਬਰ 138, ਧੁੰਨੀ ਵਿੱਚ ਤੇਲ ਲਾਉਣ ਦੇ ਨਾਲ ਸਕਿਨ ਸੌਫਟ ਹੋ ਜਾਂਦੀ ਹੈ। ਨੰਬਰ 139, ਨਮਕ ਅਤੇ ਤੇਲ ਮਿਕਸ ਕਰਕੇ ਸਰੀਰ ਦੇ ਜੋੜਾਂ ਦੀ ਮਾਲਿਸ਼ ਕਰੋ। ਨੰਬਰ 140, ਦੁੱਧ ਵਿੱਚ ਮੇਥੀ ਉਬਾਲ ਕੇ ਪੀਣ ਦੇ ਨਾਲ ਕਮਰ ਦਰਦ ਠੀਕ ਹੁੰਦਾ ਹੈ। ਨੰਬਰ 141, ਸਰੀਰ ਦੀ ਹੱਡੀ ਟੁੱਟੀ ਹੈ ਤਾਂ ਹਲਦੀ ਵਾਲਾ ਦੁੱਧ ਜ਼ਰੂਰ ਪੀਓ ਜੀ, ਬਹੁਤ ਜਲਦੀ ਅਸਰ ਹੁੰਦਾ ਹੈ। ਨੰਬਰ 142, ਨੱਕ ਦੀ ਐਲਰਜੀ ਹੈ ਤਾਂ ਨਿੰਮ ਦਾ ਰਸ ਜ਼ਰੂਰ ਪੀਓ ਜੀ। ਨੰਬਰ 139, ਇੱਕ ਚੁਟਕੀ ਸੈਂਧਾ ਨਮਕ ਗਰਮ ਪਾਣੀ ਵਿੱਚ ਪਾ ਕੇ ਪੀਣ ਦੇ ਨਾਲ ਡਕਾਰ ਘੱਟ ਹੋ ਜਾਂਦੇ ਹਨ। ਨੰਬਰ 144, ਸਿਰ ਵਿੱਚ ਨਿੰਮ ਦੇ ਪੱਤਿਆਂ ਦਾ ਰਸ ਲਾਉਣ ਦੇ ਨਾਲ ਖਾਰਸ਼ ਦੂਰ ਹੁੰਦੀ ਹੈ। ਨੰਬਰ 145, ਬੁਖਾਰ ਹੈ ਤਾਂ ਤੁਲਸੀ ਦਾ ਕਾੜ੍ਹਾ ਬਣਾ ਕੇ ਪੀਓ ਜੀ। ਨੰਬਰ 146, ਹਲਦੀ ਸ਼ਹਿਦ ਮਿਕਸ ਕਰਕੇ ਸਵੇਰ ਟਾਈਮ ਪੀ ਲਓ, ਇਮਿਊਨਿਟੀ ਵੱਧਦੀ ਹੈ। ਨੰਬਰ 147, ਦੁੱਧ ਵਿੱਚ ਬਦਾਮ ਉਬਾਲ ਕੇ ਪੀਣ ਦੇ ਨਾਲ ਯਾਦਦਾਸ਼ਤ ਤੇਜ਼ ਹੁੰਦੀ ਹੈ। ਨੰਬਰ 148, ਸਰਦੀ ਵਿੱਚ ਖਜੂਰ ਅਤੇ ਦੁੱਧ ਮਿਕਸ ਕਰਕੇ ਪੀਣਾ ਚਾਹੀਦਾ ਹੈ। ਨੰਬਰ 149, ਪਿਆਜ਼ ਕੱਟ ਕੇ ਤਲੀਆਂ ਤੇ ਰੱਖਣ ਦੇ ਨਾਲ ਬੁਖਾਰ ਉਤਰ ਜਾਂਦਾ ਹੈ। ਨੰਬਰ 50, ਅਦਰਕ ਅਤੇ ਸ਼ਹਿਦ ਕਾਲੀ ਮਿਰਚ ਮਿਕਸ ਕਰਕੇ ਖਾਂਦੇ ਹਾਂ ਤਾਂ ਕਫ ਸਾਫ਼ ਹੋ ਜਾਂਦਾ ਹੈ। ਨੰਬਰ 151, ਅੰਜੀਰ ਅਤੇ ਖਰੋਟ ਖਾਣ ਦੇ ਨਾਲ ਜੋੜਾਂ ਵਿੱਚ ਤਾਕਤ ਆ ਜਾਂਦੀ ਹੈ। ਦੋਸਤੋ, ਇਹ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ ਜੀ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ, ਹੋਰ ਵੀ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਲੋਕਾਂ ਤੱਕ ਸ਼ੇਅਰ ਕਰੋ ਜੀ।